ਦਿੱਲੀ ਸਰਕਾਰ 'ਚ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਈਰਾਨ 'ਚ ਫਸੇ ਸਿੱਖ ਭਾਈਚਾਰੇ ਦੇ ਲੋਕਾਂ ਦੀ ਸੁਰੱਖਿਆ ਲਈ ਫੌਰੀ ਕਦਮ ਚੁੱਕਣ ਦੀ ਅਪੀਲ ਕੀਤੀ ਹੈ। ਉਨ੍ਹਾਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਸੁਰੱਖਿਆ ਬਾਰੇ ਸਰਕਾਰ ਲਗਾਤਾਰ ਸੰਪਰਕ 'ਚ ਹੈ। ਉਨ੍ਹਾਂ ਈਰਾਨ 'ਚ ਫਸੇ ਭਾਰਤੀਆਂ ਨੂੰ ਮਸਦ ਜਾਣ ਦੀ ਅਪੀਲ ਕੀਤੀ ਹੈ। ਸਿਰਸਾ ਨੇ ਕਿਹਾ ਕਿ ਤਹਿਰਾਨ 'ਚ ਫਸੇ 4000 ਭਾਰਤੀਆਂ ਨੂੰ ਮਸਦ ਪਹੁੰਚਾਇਆ ਜਾ ਚੁੱਕਾ ਹੈ। ਉਨ੍ਹਾਂ 'ਚ 3 ਸਿੱਖ ਪਰਿਵਾਰ ਵੀ ਸ਼ਾਮਲ ਨੇ। ਸਿਰਸਾ ਨੇ ਕਿਹਾ ਕਿ ਉਨ੍ਹਾਂ 48 ਸਿੱਖ ਭਾਈਚਾਰੇ ਦੇ ਲੋਕਾਂ ਦੀ ਸੂਚੀ ਈਰਾਨ 'ਚ ਭਾਰਤ ਦੇ ਰਾਜਦੂਤ ਨਾਲ ਸਾਂਝੀ ਕੀਤੀ।
ਇਜ਼ਰਾਈਲ ਦੇ ਯੁੱਧ ਦੇ ਚੱਲਦੇ ਜੋ ਸਾਡੇ ਤਹਿਰਾਨ ਅੰਦਰ ਗੁਰਦੁਆਰਾ ਸਾਹਿਬ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਔਰ ਸਿੱਖ ਨੇ, ਉਹਨਾਂ ਨੂੰ ਲੈ ਕੇ ਲਗਾਤਾਰ ਸਾਡੀ ਸਰਕਾਰ ਉਹਨਾਂ ਨਾਲ ਸੰਪਰਕ 'ਚ। ਜਿਹੜੇ ਤਿੰਨ ਪਰਿਵਾਰ ਸਾਡੇ ਨਾਲ ਨੇ ਉੱਥੇ ਇਸ ਵੇਲੇ ਐਮਬੈਸਡਰ ਸਾਹਿਬ ਦੇ ਕੋਲ, ਉਹਨਾਂ ਨਾਲ ਮੈਂ ਗੱਲਬਾਤ ਕੀਤੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਜਾਣਕਾਰੀ ਤੱਕ ਮਿਲੀ ਨਹੀਂ ਕਿ ਤਹਿਰਾਨ ਚੋਂ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਜਾ ਕੇ ਕਾਰੋਬਾਰੀ ਨੇ, ਇਹ ਲਗਭਗ ਤਹਿਰਾਨ ਸ਼ਹਿਰ ਵੀ ਛੱਡ ਕੇ ਜਾ ਚੁੱਕੇ ਨੇ। ਇਹ ਆਪਣੇ ਔਰ ਬਿਜ਼ਨਸ ਪਾਰਟਨਰਸ ਦੇ ਕੋਲ ਦੂਰ ਕਿਤੇ ਦਰਾਜ ਅੰਦਰ ਜਾ ਚੁੱਕੇ, ਉਹਨਾਂ ਦੇ ਫਾਰਮ ਉੱਤੇ ਜੋ ਜਾਣਕਾਰੀ ਮਿਲ ਰਹੀ ਆ। ਲੇਕਿਨ ਸਾਡੇ ਨਾਲ ਜੋ ਵੀ ਸੰਪਰਕ ਚ ਆਏਗਾ, ਅਸੀਂ ਤੁਰੰਤ ਉਸ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਮਸਦ ਸਿਟੀ ਪਹੁੰਚੇ ਔਰ ਮਸਦ ਅੰਦਰ ਸਾਡੇ ਐਮਬੈਸਡਰ ਲਗਾਤਾਰ ਉੱਥੋਂ ਲੋਕਾਂ ਨੂੰ ਇਵੈਕੂਏਟ ਕਰਾ ਰਹੇ ਨੇ।